ਇਸ ਚੈਨਲ ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਉੱਪਰ ਗੱਲਬਾਤ ਕਰ ਰਿਹਾ ਹਾਂ। ਇਹ ਵੀਡੀਓ ਤੁਹਾਨੂੰ ਸਿਰਫ ਜਾਣਕਾਰੀ ਦੇਣ ਲਈ ਹੈ। ਇਸ ਵਿੱਚ ਕਿੰਨਾ ਸੱਚ ਹੈ, ਇਸ ਬਾਰੇ ਤੁਸੀਂ ਆਪਣੇ ਪੱਧਰ ਤੇ ਵੀ ਜਾਂਚ ਪੜਤਾਲ ਕਰ ਸਕਦੇ ਹੋ, ਕਿਉਂਕਿ ਇਹੋ ਜਿਹੇ ਸੈਂਸਿਟਿਵ ਟੌਪਿਕ ਬਾਰੇ ਸਿਰਫ ਪੋਸੀਬਿਲਿਟੀ ਅਤੇ ਫੈਕਟ ਦੇ ਆਧਾਰ ਤੇ ਟਿੱਪਣੀ ਕੀਤੀ ਜਾ ਸਕਦੀ ਹੈ। ਪੂਰੀ ਤਰ੍ਹਾਂ ਦਾਅਵਾ ਕਰਨਾ ਔਖਾ ਹੈ। ਇਹ ਵੀਡੀਓ ਇੱਕ ਖਤਰਨਾਕ ਵਾਇਰਸ ਬਾਰੇ ਹੈ। ਮੇਰੀ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸਾਂਝੀ ਕਰੋ, ਤਾਂ ਜੋ ਇਸ ਵਾਰ ਵਾਇਰਸ ਦੀ ਜਗ੍ਹਾ awareness ਫੈਲੇ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ, ਕਿਉਂਕਿ ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇਸ ਤੋਂ ਬਚਣ ਦੇ ਕੁਝ ਤਰੀਕੇ ਵੀ ਸਾਂਝੇ ਕਰਾਂਗਾ। ਇਹ ਇੱਕ ਨਵਾਂ ਵਾਇਰਸ ਹੈ ਜੋ ਕਿ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ ਹੈ। ਵਿਗਿਆਨੀਆਂ ਦੀ ਇਹ ਵਾਰਨਿੰਗ ਹੈ ਕਿ ਜਲਦੀ ਹੀ ਇਹ ਕਰੋਨਾ ਤੋਂ ਵੀ ਵੱਡੀ ਮਹਾਂਮਾਰੀ ਨੂੰ ਜਨਮ ਦੇਵੇਗਾ। ਕਰੋਨਾ ਨੇ ਪੂਰੀ ਦੁਨੀਆ ਵਿੱਚ 70 ਲੱਖ ਲੋਕਾਂ ਦੀ ਜਾਨ ਲਈ ਸੀ ਤੇ ਸਾਨੂੰ 2 ਸਾਲਾਂ ਲਈ ਲੋਕਡਾਊਨ ਲਈ ਮਜਬੂਰ ਕਰ ਦਿੱਤਾ ਸੀ, ਪਰ ਇਹ ਨਵਾਂ ਵਾਇਰਸ ਕਰੋਨਾ ਤੋਂ ਵੀ 50 ਗੁਣਾ ਤੇਜ਼ ਹੋਣ ਵਾਲਾ ਹੈ। ਜੇਕਰ ਇਸ ਬਾਰੇ ਹੁਣੇ ਤੋਂ ਹੀ awareness ਨਾ ਫੈਲਾਈ ਗਈ ਤਾਂ ਇਹ ਕਰੋੜਾਂ ਲੋਕਾਂ ਦੀ ਜਾਨ ਲੈ ਕੇ ਸਾਨੂੰ 10 ਸਾਲ ਦੇ ਲੋਕਡਾਊਨ ਲਈ ਵੀ ਮਜਬੂਰ ਕਰ ਸਕਦਾ ਹੈ। ਪਿਛਲੇ ਹਫ਼ਤੇ ਹੀ WHO ਨੇ, ਯਾਨੀ ਕਿ world health organization ਨੇ, ਇਸ ਨੂੰ ਗਲੋਬਲ ਥ੍ਰੈਟ ਡਿਕਲੇਅਰ ਕਰ ਦਿੱਤਾ ਗਿਆ ਹੈ। ਕਰੋਨਾ ਪਹਿਲਾਂ ਜ਼ਰੂਰ ਆਇਆ ਸੀ ਤੇ ਲੋਕਾਂ ਦਾ ਧਿਆਨ ਵੀ ਭਟਕਿਆ ਸੀ, ਪਰ ਇਹ ਵਾਇਰਸ ਕਰੋਨਾ ਦੀ ਆੜ ਵਿੱਚ ਬੜੀ ਤੇਜ਼ੀ ਨਾਲ ਫੈਲ ਗਿਆ। ਇਹ ਭਾਰਤ ਵਿੱਚ ਵੀ ਐਂਟਰੀ ਕਰ ਚੁੱਕਾ ਹੈ। ਕੇਰਲਾ ਅਤੇ ਝਾਰਖੰਡ ਵਿੱਚ ਆਲਰੇਡੀ ਪੋਲਟਰੀ ਫਾਰਮਾਂ ਨੂੰ ਪ੍ਰਭਾਵਿਤ ਕਰ ਚੁੱਕਾ। ਹੁਣ ਤੱਕ 4000 ਪੋਲਟਰੀ ਮਰ ਵੀ ਚੁੱਕੇ ਹਨ। ਜੇਕਰ ਇਹ ਨੰਬਰ ਤੁਹਾਨੂੰ ਘੱਟ ਲੱਗ ਰਹੇ ਹਨ ਤਾਂ ਯਾਦ ਰੱਖੋ, ਇਹ ਇੱਕ ਸ਼ੁਰੂਆਤ ਹੈ। ਜੇਕਰ ਅਸੀਂ ਇਸ ਸਮੇਂ ਇਸ ਨੂੰ ਸੀਰੀਅਸ ਨਾ ਲਿਆ ਤਾਂ ਇਹ ਜਲਦੀ ਸਭ ਤੋਂ ਵੱਡੀ ਮਹਾਂਮਾਰੀ ਨੂੰ ਜਨਮ ਦੇਵੇਗਾ, ਕਿਉਂਕਿ ਅਜਿਹੇ ਵਾਇਰਸ ਬਹੁਤ ਹੀ ਸਲੋਅ ਫੈਲਦੇ ਹਨ ਤੇ ਫਿਰ ਇੱਕਦਮ ਤੇਜ਼ੀ ਨਾਲ ਫੈਲਦੇ ਹਨ। ਜਿਸ ਵਾਇਰਸ ਦੀ ਮੈਂ ਗੱਲ ਕਰ ਰਿਹਾ, ਇਸ ਦਾ ਨਾਮ ਆ ਇਨਫਲੂਐਂਜ਼ਾ ਏ ਵਾਇਰਸ, ਜੋ ਕਿ H5N1 strain ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਤੱਕ ਦੀਆਂ 12 ਮਹਾਂਮਾਰੀਆਂ ਵਿੱਚੋਂ ਲਗਭਗ 5 ਮਹਾਂਮਾਰੀਆਂ ਸਿਰਫ ਇਸ ਵਾਇਰਸ ਕਰਕੇ ਹੀ ਫੈਲੀਆਂ ਸਨ। ਹੁਣ ਇਸ ਦਾ ਨਵਾਂ ਤੇ ਪਾਵਰਫੁੱਲ ਰੂਪ ਸਾਡੇ ਸਾਹਮਣੇ H5N1 ਦੇ ਰੂਪ ਵਿੱਚ ਆ ਚੁੱਕਾ ਹੈ। ਇਸ ਦੇ ਪ੍ਰਭਾਵ ਇਸ ਸਮੇਂ ਕਰੋਨਾ ਵਰਗੀਆਂ ਸਾਰੀਆਂ ਬਿਮਾਰੀਆਂ ਵਰਗੇ ਹੀ ਹਨ। 1918 ਵਿੱਚ ਇੱਕ ਸਪੈਨਿਸ਼ ਫਲੂ ਬਿਮਾਰੀ ਫੈਲੀ ਸੀ, ਜੋ ਕਿ ਇਸ ਵਾਇਰਸ ਦਾ ਹਿੱਸਾ ਸੀ। ਇਸ ਬਿਮਾਰੀ ਨੇ 2 ਤੋਂ 3 ਸਾਲਾਂ ਦੇ ਵਿੱਚ 5 ਤੋਂ 10 ਕਰੋੜ ਲੋਕਾਂ ਦੀ ਜਾਨ ਲੈ ਲਈ ਸੀ। ਇਹੋ ਜਿਹੇ ਵਾਇਰਸ ਨੂੰ ਅਸੀਂ ਸ਼ੁਰੂ ਵਿੱਚ ਸੀਰੀਅਸ ਨਹੀਂ ਲੈਂਦੇ ਤੇ ਇੱਕ ਲੈਵਲ 'ਤੇ ਆ ਕੇ ਇਨਫੈਕਸ਼ਨ ਪੀਕ ਲੈਵਲ 'ਤੇ ਚਲਾ ਜਾਂਦਾ ਹੈ, ਤੇ ਇਹੀ ਵਜ੍ਹਾ ਹੈ ਕਿ ਵਿਗਿਆਨੀ ਇਸ ਨਵੇਂ ਵਾਇਰਸ ਤੋਂ ਡਰੇ ਹੋਏ ਹਨ।
ਉਹ ਆਪਣੇ ਪੱਧਰ 'ਤੇ ਕਾਨਫਰੰਸ ਅਤੇ ਨਿਊਜ਼ ਦੇ ਆਧਾਰ 'ਤੇ ਵੱਧ ਤੋਂ ਵੱਧ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਨ, ਕਿਉਂਕਿ ਇਸ ਵਾਇਰਸ ਦਾ ਵੇਰੀਐਂਟ 2020 ਤੋਂ ਹੀ ਫੈਲਣਾ ਸ਼ੁਰੂ ਹੋ ਚੁੱਕਾ ਸੀ। ਜਿਸ ਲੈਵਲ 'ਤੇ ਇਹ ਵਾਇਰਸ ਹੁਣ ਹੈ, ਇਹ ਆਪਣੇ ਆਪ ਨੂੰ ਪੰਛੀਆਂ ਤੋਂ ਇਲਾਵਾ ਮਨੁੱਖੀ ਸਰੀਰ ਦੀ ਬਾਇਓਲੋਜੀ ਅਨੁਸਾਰ ਢਾਲ ਰਿਹਾ ਹੈ। ਇਸ ਤੋਂ ਬਾਅਦ ਜਲਦੀ ਹੀ ਇਹ ਸਾਡੇ ਸਰੀਰ ਦੇ ਇਮਿਊਨਿਟੀ ਸਿਸਟਮ ਨੂੰ ਬਾਈਪਾਸ ਕਰਨਾ ਸਿੱਖ ਲਵੇਗਾ। ਫਿਰ ਆਏਗਾ ਟਿਪਿੰਗ ਪੁਆਇੰਟ, ਜਦੋਂ ਇਨਫੈਕਸ਼ਨ ਦੇ ਕੇਸ ਸਾਹਮਣੇ ਆਉਣ ਲੱਗ ਜਾਣਗੇ ਤੇ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਨਹੀਂ ਮਿਲੇਗਾ। ਕਰੋਨਾ ਵੀ ਇਸ ਟਿਪਿੰਗ ਪੁਆਇੰਟ ਤੋਂ ਬਾਅਦ ਹੀ ਖਤਰਨਾਕ ਹੋਇਆ ਸੀ। ਨਵੰਬਰ 2019 ਵਿੱਚ ਇਹ ਦੁਨੀਆ ਦੇ ਸਾਹਮਣੇ ਆਇਆ। ਨਵੰਬਰ ਤੋਂ ਲੈ ਕੇ ਮਾਰਚ ਦੇ ਵਿੱਚ ਇਹ ਲੋਕਾਂ ਦੇ ਸਰੀਰ ਦੇ ਵਿੱਚ ਫੈਲਦਾ ਰਿਹਾ। ਮਾਰਚ ਤੋਂ ਬਾਅਦ ਇਹ ਟਿਪਿੰਗ ਪੁਆਇੰਟ 'ਤੇ ਸੀ। ਇਸ ਦੀ ਵਜ੍ਹਾ ਕਰਕੇ ਹੀ ਸਾਰੇ ਲੋਕ ਇਸ ਤੋਂ ਡਰੇ ਹੋਏ ਹਨ। ਕਰੋਨਾ ਵਿੱਚ 70 ਲੱਖ ਲੋਕ ਮਰੇ ਸੀ, ਜਿਨ੍ਹਾਂ ਵਿੱਚ ਪ੍ਰਭਾਵਿਤ ਹੋਏ ਲੋਕਾਂ ਵਿੱਚੋਂ ਸਿਰਫ 1% ਲੋਕਾਂ ਦੀ ਹੀ ਮੌਤ ਹੋਈ ਸੀ। ਕਰੋਨਾ ਵਿੱਚ ਆਪਣੇ ਪੀਕ ਲੈਵਲ 'ਤੇ 1000 ਲੋਕਾਂ ਮਗਰ 14 ਲੋਕਾਂ ਦੀ ਜਾਨ ਲਈ ਸੀ, ਜੋ ਕਿ 1.4% ਦੀ ਰੇਸ਼ੋ ਬਣਦੀ ਹੈ। ਅਤੇ ਇੱਕ ਟਾਈਮ ਸਪੈਨਿਸ਼ ਫਲੂ ਨੇ ਵੀ ਲੋਕਾਂ ਨੂੰ ਕਰੋਨਾ ਵਾਂਗ ਇਫੈਕਟ ਕੀਤਾ ਸੀ, ਜਿਸ ਦੀ ਰੇਸ਼ੋ 2.5% ਸੀ ਪ੍ਰਭਾਵਿਤ ਲੋਕਾਂ ਵਿੱਚੋਂ ਜਿਨ੍ਹਾਂ ਦੀ ਜਾਨ ਗਈ ਸੀ, ਯਾਨੀ ਕਿ ਉਹਨਾਂ ਦੀ ਗਿਣਤੀ 2.5% ਸੀ। ਪਰ ਇਸ ਨਵੇਂ ਵਾਇਰਸ ਵਿੱਚ ਲੋਕਾਂ ਦੀ ਜਾਨ ਲੈਣ ਵਾਲੇ ਖਤਰੇ ਦੀ ਰੇਸ਼ੋ 52% ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿੰਨੀਆਂ ਜਾਨਾਂ ਜਾ ਸਕਦੀਆਂ ਹਨ, ਖਾਸ ਕਰਕੇ ਭਾਰਤ ਵਰਗੇ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ। ਕਿਸੇ ਵੀ ਵਾਇਰਸ ਨੂੰ ਖਤਰਨਾਕ ਬਣਾਉਂਦੀ ਹੈ ਉਸ ਨੂੰ ਫੈਲਣ ਦੀ ਤੇਜ਼ੀ। ਜਦੋਂ ਸਾਨੂੰ ਪਤਾ ਹੋਵੇ ਕਿ ਸਾਡਾ ਦੁਸ਼ਮਣ ਕਿੰਨਾ ਤਾਕਤਵਰ ਹੈ ਅਤੇ ਉਸ ਦੀ ਕਮਜ਼ੋਰੀ ਕੀ ਹੈ, ਤਾਂ ਅਸੀਂ ਉਸ ਦੀ ਕਮਜ਼ੋਰੀ ਅਤੇ ਤਾਕਤ ਦੇ ਅਨੁਸਾਰ ਵਿਉਂਤਬੰਦੀ ਕਰ ਸਕਦੇ ਹਾਂ। ਪਰ ਜਦੋਂ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਾ ਹੋਵੇ, ਤਾਂ ਅਸੀਂ ਸਿਰਫ ਅਤੇ ਸਿਰਫ ਸਟਰੋਂਗ will power ਅਤੇ ਆਪਣੀ ਇਮਿਊਨਿਟੀ ਦੇ ਸਿਰ 'ਤੇ ਹੀ ਇਸ ਨਾਲ ਲੜ ਸਕਦੇ ਹਾਂ। ਇਸ ਲਈ ਮੈਂ ਚਾਹਾਂਗਾ ਕਿ ਤੁਸੀਂ ਇਸ ਵਾਇਰਸ ਤੋਂ ਡਰੋ ਨਾ। ਡਰ ਕਰਕੇ ਤੁਹਾਡਾ ਮਿਸਯੂਜ ਵੀ ਹੋਵੇਗਾ। ਤੁਸੀਂ ਅਵੇਅਰ ਹੋ ਕੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸਾਂਝਾ ਕਰੋ ਅਤੇ ਆਪਣੇ ਇਮਿਊਨਿਟੀ ਸਿਸਟਮ 'ਤੇ ਵਰਕ ਕਰੋ। ਹੁਣ ਮੈਂ ਤੁਹਾਨੂੰ ਇਮਿਊਨਿਟੀ ਵਧਾਉਣ ਦੇ ਲਈ ਦੋ ਕੁਦਰਤੀ ਤਰੀਕੇ ਰਿਕਮੈਂਡ ਕਰ ਰਿਹਾ, ਜੋ ਕਿ ਕੁਦਰਤੀ ਖੁਰਾਕ ਤੋਂ ਬਣੇ ਹੋਏ ਪ੍ਰੋਡਕਟ ਹੈ। ਇੱਕ ਤਾਂ ਹੈ ਵੈਲ ਡਾਈਟ, ਜੋ ਤੁਹਾਡੇ ਸਰੀਰ ਨੂੰ ਡੀਟੌਕਸ ਕਰਦਾ। ਦੂਸਰਾ ਹੈ ਕੇਸਰ, ਜੋ ਕਿ ਤੁਹਾਡੇ ਪੈਰਾਂ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਪੂਰੀ ਬਾਡੀ 'ਤੇ ਕੰਮ ਕਰਦਾ ਅਤੇ ਤੁਹਾਡੇ ਇਮਿਊਨਿਟੀ ਸਿਸਟਮ ਨੂੰ ਜ਼ਬਰਦਸਤ ਸਟਰੋਂਗ ਬਣਾਉਂਦਾ ਹੈ, ਜਿਸ ਦਾ ਐਕਸਟਰੀਮਲੀ ਲੈਵਲ ਹੋ ਜਾਂਦਾ ਹੈ। ਇਹ ਪ੍ਰੋਡਕਟ ਹਰ ਕਿਸੇ ਦੇ ਬਜਟ ਨੂੰ ਸੂਟ ਕਰਦੇ ਹਨ ਅਤੇ ਇਸ ਟਾਈਮ ਅਵੇਲੇਬਲ ਵੀ ਹਨ। ਇਸ ਬਾਰੇ ਤੁਸੀਂ ਜ਼ਿਆਦਾ ਜਾਣਕਾਰੀ ਲੈਣ ਲਈ ਜਾਂ ਔਡਰ ਕਰਨ ਦੇ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।